ਏਦਾਂ ਨਹੀਂ ਅੱਗ ਬਲਣੀ, ਜਿੱਦਾਂ ਧੱਕਾ ਇਹਦੇ ਨਾਲ ਹੋ ਸਕਦਾ ਕਰ ਲਾ।
ਮੰਮੀ ਗਿੱਲਿਆ ਲੱਕੜ ਮੰਮੀ ਲੱਕੜਾਂ ਤੇ
ਅੱਗ ਬਾਲ ਕੇ ਕੋਈ ਕੁਛ ਨਹੀਂ ਸੀ।
ਤੇ ਉਹ ਅੱਗ ਨਹੀਂ ਵਰਤਦੀ ਪਈਗੀ ਜਿਹੜੀ ਜ਼ਬਾਨ ਚੋਂ ਨਿਕਲਦੀ। ਛਾੜੋ ਛਾੜੀ ਹੋ ਗਈ। ਦੇਖੋ ਦਰਸ਼ਕੋ, ਮੇਰੀ ਮਾਂ ਮੇਰੇ ਲਈ ਚਿਮਟਾ ਤੱਤਾ ਕਰ ਰਹੀ ਹੈ ਤੇ ਮੇਰੇ ਮਾਰਨ ਨੂੰ ਫਿਰਦੀ ਚਿਮਟਾ ਤੱਤਾ। ਅੱਗ
ਛਾਂ ਕੇ ਜਾਨਾ ਗਾ।
ਵੇਖ ਸਕਦੇ ਹੋ ਤੁਸੀਂ, ਆਮਣਾ ਮੰਗਦਾ ਸੀ ਤੇ ਮੈਂ ਨੌਂ ਇੱਕ ਇੱਕ ਕਾਲ ਕਰਕੇ ਚੁਕਾ ਤਾਂ ਦਿੰਦਾ ਸੀ ਬੀਬੀ। ਆਹ ਵੇਖੋ, ਇੱਥੇ ਤੇ ਧਮਕੀਆਂ ਦਿੰਦੀ ਹੈ।
ਮੈਂ ਬੋਲਣਾ ਜਿੱਦਾਂ ਅੱਗੇ ਕਰਨਾ ਹੁੰਦਾ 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 ਨਹੀਂ ਆਪ ਤੇ ਪਿਆ ਪਿਆ ਵਾ ਤੂੰ।
Prabh
ਮੁੱਕੀਆਂ ਨਾ ਖਾਲੀ ਮੱਟਲੇ ਜਗੇ, ਮੈਂ ਲੱਥੇ ਮਾਰ ਮਾਰ ਕੇ ਗੋਲ ਬਟੋਲ ਕਰ ਦੇਣੀ ਬੌਲਰ ਕੀ।
ਪਲਾਜੇ ਦੀ ਖੂਬਸੂਰਤੀ ਤੁਹਾਡੇ ਨਾਲ ਹੀ ਪਈ ਆ। ਓਏ ਚੱਕ ਜਿਹੜੀਆਂ ਅੱਜ ਟੌਰਾਂ ਕੱਢੀਆਂ ਨਾ, ਆਏ ਓਏ, ਜਿਹੜੀਆਂ ਮੁੱਛਾਂ ਦੀ ਡਬਲਯੂ ਬਣਾਈ ਬੈਠਾ ਨਾ ਵੀਰ ਮੇਰਾ, ਆਏ ਓਏ, ਅੱਜ ਦਾ ਸਿਰਾ ਨਾ ਜਿਹੜੇ ਟੈਗਰ ਦੇ ਬੂਟ ਪਾ ਲਏ ਨਾ ਅੱਜ, ਆਏ ਓਏ।
ਆਨੰਦ ਹੀ ਕਰਦੇ
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਆ ਵੇਲਾ ਇੰਨੇ ਇੰਨੇ ਝੂਠ ਮਾਰ ਮਾਰ ਕੇ ਨਾ ਤੇ ਲੜਾਈ ਪਵਾਉਂਦਾ ਵਾ।
ਤੁੰਨ ਤੁੰਨ ਏਦਾਂ ਨਹੀਂ ਅੱਗ ਬਲਣੀ, ਜਿੱਦਾਂ ਧੱਕਾ ਇਹਦੇ ਨਾਲ ਹੋ ਸਕਦਾ ਕਰ ਲਾ।
ਮੰਮੀ ਗਿੱਲਿਆ ਲੱਕੜਾਂ ਨੂੰ ਬਾਲਣ ਤੇ ਲੱਗੀ ਹੋਈ ਅੱਗ ਹੀ ਬਲੀ ਤੇ
ਅੱਗ ਬਾਲ ਕੇ ਬਾਲਣ ਤਾਂ ਸਾਰਾ ਗਿੱਲਾ, ਤੇ ਹੁਣ ਮੈਂ ਕੀ ਕਰਾਂ? ਕੋਈ ਕਦੇ ਕਾਗਜ਼ ਨਹੀਂ ਕੋਈ ਅੰਦਰ ਰੱਖਿਆ ਸੀ, ਕੋਈ ਕੁਛ ਨਹੀਂ ਸੀ।
ਮੰਮੀ ਲੱਕੜਾਂ ਤੇ
ਤੇ ਉਹ ਅੱਗ ਨਹੀਂ ਵਰਤਦੀ ਪਈਗੀ ਜਿਹੜੀ ਜ਼ਬਾਨ ਚੋਂ ਨਿਕਲਦੀ। ਛਾੜੋ ਛਾੜੀ ਹੋ ਗਈ। ਵਰਤ ਲਾ ਜਿਹੜੀ। ਦੇਖੋ ਦਰਸ਼ਕੋ, ਮੇਰੀ ਮਾਂ ਮੇਰੇ ਲਈ ਚਿਮਟਾ ਤੱਤਾ ਕਰ ਰਹੀ ਹੈ ਤੇ ਮੇਰੇ ਮਾਰਨ ਨੂੰ ਫਿਰਦੀ ਚਿਮਟਾ ਤੱਤਾ। ਅੱਗ
ਛਾਂ ਕੇ ਜਾਨਾ ਗਾ।
ਵੇਖ ਸਕਦੇ ਹੋ ਤੁਸੀਂ, ਆ ਜਿਹੜਾ ਤੁਸੀਂ ਜਬਰ ਜਨਾਹ ਦੇਖ ਸਕਦੇ ਹੋ। ਇਸੇ ਕਰਕੇ ਮੈਂ ਵੱਡੇ ਸ਼ਹਿਰਾਂ 'ਚ, ਮਤਲਬ ਦੇਸ਼ਾਂ 'ਚ ਜੰਮਣਾ ਮੰਗਦਾ ਸੀ ਤੇ ਮੈਂ ਨੌਂ ਇੱਕ ਇੱਕ ਕਾਲ ਕਰਕੇ ਚੁਕਾ ਤਾਂ ਦਿੰਦਾ ਸੀ ਬੀਬੀ। ਆਹ ਵੇਖੋ, ਇੱਥੇ ਤੇ ਧਮਕੀਆਂ ਦਿੰਦੀ ਹੈ ਮੇਰੇ ਤੇ।
ਵੀ ਚੱਕਰੀ ਸੀ ਨੌਂ ਇੱਕ ਇੱਕ ਵਾਲਿਆਂ ਨੇ ਵੀ।
ਭਾਰੀ ਬਹੁਤ ਆ ਨਾ, ਇਹ ਨਹੀਂ ਚੱਕੀ ਜਾਂਦੀ।
ਉਹਨਾਂ ਤੇ ਉਹਨੇ ਕਹਿਣਾ, ਭਰਾਵਾ ਤੂੰ ਆਦੀ ਬੀਬੀ ਆਦੇ ਕੋਈ ਰੱਖ ਕੇ ਸਾਡੀ ਕਿਤੇ ਸਾੜ ਦੇਵੇ ਫੜ ਕੇ।
ਇੱਥੋਂ
ਮੈਂ ਬੋਲਣਾ ਜਿੱਦਾਂ ਅੱਗੇ ਕਰਨਾ ਹੁੰਦਾ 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 ਨਹੀਂ ਆਪ ਤੇ ਪਿਆ ਪਿਆ ਵਾ ਤੂੰ ਆਪ ਤੇ ਪੱਟੇ।
Prabh
ਮੁੱਕੀਆਂ ਨਾ ਖਾਲੀ ਮੱਟਲੇ ਜਗੇ, ਮੈਂ ਲੱਥੇ ਮਾਰ ਮਾਰ ਕੇ ਗੋਲ ਬਟੋਲ ਕਰ ਦੇਣੀ ਬੌਲਰ ਕੀ।
ਆ ਤਾਂ ਹੈਗੀ ਆ।
ਤੇ ਤੂੰ ਵੀ ਹੈਗੀ ਹੋਈਆਂ।
ਤੁਸੀਂ ਤਾਂ ਹੈਗਾ ਉਹ ਕੱਦੂ ਜਿਹੀ ਆ।
ਤੇ ਤੂੰ ਕੀ ਆ? ਤੋਰੀ ਜੀ, ਅੱਲ ਜੀ।
ਤੁਸੀਂ ਆ ਜਿਹੜੇ ਤੁਸੀਂ ਆ।
ਤੂੰ ਆ ਅੱਲ। ਅੱਲ।
ਤੁਸੀਂ ਆ।
ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਭਰਾਵਾਂ ਨੂੰ। ਕਿਸੇ ਕੋਲੇ ਵੀਰੇ ਜਰਮਨ ਸ਼ੈਫਰਡ ਦਾ ਪੱਪ ਹੋਵੇ ਵਧੀਆ, ਰੋਡਵੇਲਰ, ਡਾਵਰਮੈਨ, ਤਿੰਨਾਂ ਕੈਟਾਗਰੀਆਂ ਦੇ ਵਿੱਚੋਂ ਸਾਨੂੰ ਡੌਗ ਚਾਹੀਦਾ। ਜਿਹਦੇ ਵੀਰ ਭਰਾ ਕੋ ਹੈਗਾ, ਸਾਨੂੰ ਮੈਸੇਜ ਜ਼ਰੂਰ ਕਰੇ।
ਓਈ ਆਈ ਜਾਂਦੇ ਈ। ਚੱਲੀਏ। ਹਾਂਜੀ। ਆਈ ਜਾਂਦੇ ਈ। ਕਹ ਸ਼ੇਰ ਆ ਜੱਟ ਸ਼ੇਰ। ਸ਼ੇਰ ਆ। ਹਾਂਜੀ, ਬਣਾ ਦਾਂਗੇ ਅੱਜ ਸ਼ੇਰ। ਮੁੱਛਾਂ ਦੀ ਨਹੀਂ। ਉਹ ਮਾੜਾ ਖੋਦਾ ਸ਼ੇਰ ਆ।
ਮੈਂ ਤੇਰੇ ਵਿਆਹ ਦੇ ਮੈਨੂੰ ਬੂਟ ਤੇ ਫੜਾ ਦੀ ਚੰਗਾ।
ਇਹ
ਲੀਲੇ ਪਾਈ ਫਿਰਦਾ ਸੀ।
ਇਹਨੂੰ ਮੈਂ ਬੜਾ ਕਿਹਾ ਨਾਲ ਹੈ, ਕਹਿੰਦਾ ਇਹੀ ਲੈਣੇ ਆ।
ਨਾ ਹੋਰ ਹੀ ਲੱਗੀ ਜਾਂਦੇ, ਗੰਦੇ ਹੀ ਲੱਗੀ ਜਾਂਦੇ ਨਾ।
ਕਹਿੰਦਾ ਇਹ ਮੇਰਾ ਸਿਗਨੇਚਰ ਕਲਰ ਆ। ਕਹਿੰਦਾ ਸਿਗਨੇਚਰ ਕਲਰ ਆ। ਉਹ ਸੋਹਣੇ ਹੀ ਬੜੇ ਲੱਗੀ ਜਾਂਦੇ ਜੇ ਇੱਥੇ ਤੁਸੀਂ।
ਸਕੋਰ ਮਾਰਦਾ ਨਾ।
ਮੋਟੇ ਦੀ ਸੋਹਣੇ ਹੀ ਬੜੇ ਲੱਗੀ ਜਾਂਦੇ ਜੇ। ਪਲਾਜੇ ਦੀ ਖੂਬਸੂਰਤੀ ਤੁਹਾਡੇ ਨਾਲ ਹੀ ਪਈ ਆ।
ਸੱਜਣੋ ਮੇਰੇ ਵੀਰੋ, ਕਾਕੇ ਕਹਿੰਦੇ ਸਾਬੀ ਦੇ ਮੁੰਡੇ ਨੇ ਕਿੱਟੀ ਪਾਰਟੀ ਦਾ ਇੰਤਜ਼ਾਮ ਕੀਤਾ ਹੈ। ਕਹਿੰਦੇ ਸਾਡੇ ਮੇਰੇ ਵੀਰੋ ਅਹ ਆਪਣੇ ਪਵੀ ਹੋਣੀ ਲੈ ਕੇ ਪਹੁੰਚੇ ਨੇ ਨਾਲ ਕੋਲਡ ਕਾਫੀਆਂ। ਬਹੁਤ ਹੀ ਬਹੁਤ ਧੰਨਵਾਦ। ਸਟਾਰ ਬੱਗਾ ਦੇ ਕੱਪਾਂ ਦੇ ਵਿੱਚ ਜਿਹੜੇ ਪੀਨੇ ਤੁਸੀਂ। ਐ ਕਾਕੇ ਨੂੰ ਤਾਂ ਵੀਰੇ ਹੋਣ ਵਾਲਾ ਦੇਤਾ ਐ ਨਾਲ ਭੁਜੀਆ ਕਾਕੇ ਹੋਣੀ।
ਲੱਸੀ ਲੱਸੀ ਪੀਣ ਵਾਲੇ ਵੀ ਅੱਜ ਵੇਖ ਲੈ ਕੌਫੀਆਂ ਪੀ ਰਹੇ ਆ।
ਕਾਕੇ ਉਹ ਵੀ ਕੋਲਡ, ਹੌਟ ਨਹੀਂ ਕੋਲਡ, ਨਾਲ ਆਲੂ ਭੁਜੀਆ ਚੱਲੂ ਅੱਜ ਤਾਂ।
ਨਾਲ ਕਹਿੰਦੇ ਭੁਜੀਆ ਆਲੂ ਚੱਲਦਾ।
ਕਾਕੇ ਹੋਣਾ ਦਾ ਤਾਂ ਆਹੀ ਪੈਗ ਸ਼ੈਗ ਆ ਬਸ। ਕਾਕੇ ਹੋਣਾ ਦੀ ਜ਼ਿੰਦਗੀ ਤਾਂ ਇੱਥੇ ਹੀ ਖੜੀ ਐ।
ਉਹ ਬੈਠਾ ਮੋੜ ਤੇ ਬੈਠਾ, ਖੁੰਡਾ ਕਰੀ ਬੈਠਾ ਤੇ ਗੰਡਾਸਾ।
ਆਹ
ਕਹਿੰਦਾ ਆ ਐਨੂੰ ਤੈਨੂੰ ਦੱਸਾਂ ਭੰਨਾ ਮੋਰ ਤੇਰੇ।
ਸਾਰੀ ਦਿਹਾੜੀ ਕੁੱਤੇ ਵਾਂਗੂ ਲੜ ਲੁੜ ਕੇ ਬਾਅਦ ਚ ਵੇਖ ਲਓ ਇਕੱਠੇ ਹੀ ਐਵੇਂ ਦੇ ਖਾਂਦੇ ਹੁੰਦੇ ਜੀ। ਕਿਉਂ ਗਲੋ ਇਹ ਚੈੱਕ ਕਰ ਦੋਵਾਂ ਮੁੰਡਿਆਂ ਦਾ, ਐ ਐ ਐ ਐ ਐਵੇਂ ਹੀ। ਉਹ ਉਹਦਾ ਤਾਂ ਦੰਦ ਹੀ ਪਤਾ ਨੀ ਬੁੱਲ ਵੇਖ ਕੇ ਵੇਲੇ ਹੋਇਆ ਤੇ ਓਏ।
ਆਹੋ ਯਾਰ, ਟਿੱਡੀ ਮੁੱਛਾਂ ਜਿਹਾ ਹੋ ਗਿਆ ਨਾ।
ਬਸ ਸਾਰੀ ਦਿਹਾੜੀ ਇਹਨਾਂ ਨੂੰ ਮੁੱਛਾਂ ਦੇ ਦੇ ਹਿੱਲ ਝਾੜ ਲੈਣੀਆਂ ਜਿਹੜੀਆਂ ਆ ਗਈਆਂ ਥੋੜੀਆਂ। ਸਾਰੀ ਦਿਹਾੜੀ ਉਹ ਉਹਨੇ ਅੱਗੇ ਝਾੜੀਆਂ ਹੈਗੇ।
ਇਹਨੂੰ ਐਵੇਂ ਕਹੇ ਵੀ ਮਰੋੜੀ ਜਾਂਦਾ ਹੁਣੇ ਥੱਲੇ ਥੱਲੇ ਨੂੰ ਕੀਤੀ।
ਲੈ ਦੱਸ ਹੱਦ ਹੋ ਗਈ ਕੁੜੀ ਐ ਮੁੱਛਾਂ ਹੀ ਮਰੋੜੀ ਆਉਂਦਾ ਵੇਲਾ।
ਪਹਿਲਾਂ ਮੈਂ ਤਾਂ ਨੂੰ ਕੀਤੀ ਸੀ, ਜਦੋਂ ਮੈਂ ਕਿਹਾ ਇਧਰ ਹੁਣ ਸ਼ਹਿਰੀ ਹੋ ਗਈ, ਫਿਰ ਐਂ ਕਰ ਲਾ।
ਟੱਕਰ ਗਏ ਸੀ ਗੱਲ ਹੋਰ ਕੋਈ ਨਹੀਂ।
ਓਏ ਚੱਕ ਜਿਹੜੀਆਂ ਅੱਜ ਟੌਰਾਂ ਕੱਢੀਆਂ ਨਾ, ਆਏ ਓਏ, ਜਿਹੜੀਆਂ ਮੁੱਛਾਂ ਦੀ ਡਬਲਯੂ ਬਣਾਈ ਬੈਠਾ ਨਾ ਵੀਰ ਮੇਰਾ, ਆਏ ਓਏ, ਅੱਜ ਦਾ ਸਿਰਾ ਨਾ ਜਿਹੜੇ ਟਾਈਗਰ ਦੇ ਬੂਟ ਪਾ ਲਏ ਨਾ ਅੱਜ, ਆਏ ਓਏ, ਬਿਨਾਂ ਲੇਸੀ ਸਾਲੇ, ਆਏ ਓਏ,
ਅੱਜ ਤਾਂ ਆਨੰਦ ਹੀ ਕਰਦੇ ਆਉਂਦੇ।
ਆ ਜਿਹੜੀ ਨੀਲੀ ਪੰਜਾਹ ਲਾ ਲਈ ਨਾ, ਆਏ ਹਾਏ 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 ਹਾਏ, ਆ ਜਿਹੜੀ ਨੀਲੀ ਪੰਜਾਹ ਲੱਗ ਗਈ ਨਾ, ਇਹਨੇ ਦਿਲ ਕੱਢਤਾ ਕਹਿੰਦੇ।
ਜਿਹੜੀ ਜਿਹੜੀ ਐਪਲ ਵਾਚ ਬਣੀ ਅੱਜ, ਆਏ ਓਏ।
ਆਏ ਨੀਲੀ
ਆ ਵੇਲਾ ਵੀਰ ਤੇਰੇ ਨਾਲ ਇਹ ਵੀ ਇਹ ਕਿਉਂ ਇਹ ਕਿਉਂ ਹੱਸਦਾ ਆ ਪਹਿਲਾਂ ਦੱਸ, ਇਹ ਕਿਉਂ ਹੱਸਦਾ?
ਇਹ ਜਾਂਦਾ ਹੀ, ਉਹ ਜਾਂਦਾ ਹੀ। ਆਹ ਦੇਖ ਲੈ ਲੋਗੋ ਨਾ ਪੰਜਾਹ ਮੈਚ, ਲੋਗੋ ਨਾ ਪੰਜਾਹ ਮੈਚ
ਵੀਰ ਨੇ ਫੜ ਲਿਆ ਜਾ ਕੇ, ਵੀਰ
ਆਓ ਬੱਲੇ।
ਕੀਤੀ ਆ।
ਨੇ ਉੱਤੋਂ ਫੜ ਲਿਆ ਸੀ, ਇਹਨੇ ਜਾ ਕੇ ਉੱਤੋਂ ਫੜ ਲਿਆ ਸੀ ਵੀਰ।
ਆ ਵਾਹ।
ਅੱਛਾ ਆਹ ਵੀਰ ਖੜਾ ਇੱਥੇ ਲੈ ਕੇ, ਆਏ ਓਏ, ਆ ਕੀ ਹੋ ਗਿਆ?
ਹਾਂ, ਆ ਕੀ ਹੋ ਗਿਆ?
ਇਹ ਵੀਰੇ ਨਵੀਂ ਤਾਂ ਵਾਵਾ ਟਾਈਮ ਪਹਿਲਾਂ ਤਾਂ ਗੰਦੀ ਜਿਹੀ ਲੱਗਣ ਦੀ ਸੀ। ਦਿਲ ਖੁਸ਼ ਹੋਇਆ?
ਤੁਹਾਡੀ ਕਿਰਪਾ, ਤੁਹਾਡੀ ਕਿਰਪਾ ਜੀ।
ਹੋਇਆ ਦਿਲ ਖੁਸ਼? ਇਹ ਕਿੰਨਾਂ ਨੇ ਕੀਤੀ ਆ? ਅੰਦਰ ਵਿਖਾ ਦਈਏ ਸਟਿੱਕਰ ਜਿਹਾ ਹੋਣਾ। ਉਹ ਲਾਤ ਆਈਏ ਕਿੱਕਰ ਦੇ ਅੰਦਰੋਂ ਲਾਇਆ ਹੀ ਨਹੀਂ ਉਹਨੂੰ ਵੀ।
ਨਹੀਂ, ਇਹ ਲਾਇਆ ਨਹੀਂ ਅਜੇ।
ਉਹ ਪਿਆ ਅਲਟਰਾ ਸ਼ਾਈਨ।
Ultra shine.
ਲੈ ਵੀ ਮਿੱਤਰਾਂ ਦਾ ਕਿੱਥੇ ਆ?
ਇੱਧਰ ਵੀ ਹੈਗਾ ਦੂਜਾ।
ਲਿਆ ਲਿਆ ਆ ਜੇ ਆਵੇ, ਇਹ ਤੇ ਨੰਬਰ ਹੈਗਾ ਇਹਨਾਂ ਦਾ। ਆਹ ਨੰਬਰ ਜੇ ਸਕਰੀਨਸ਼ਾਟ ਰੱਖ ਲਿਓ। ਤੇ ਆ ਮਾੜੀ ਡੋਰ ਬੰਦ ਕਰੀ।
ਸ਼ਾਈਨ ਚੈੱਕ ਕਰੋ, ਜਮਾ ਨਵੀਂ ਬਣਾਤੀ ਕਿ ਨਹੀਂ ਥਾਰ? ਚੱਕਦੀ ਗਰੀਬੀ ਕਿ ਨਹੀਂ? ਤੁਹਾਡਾ ਦਿਲ ਖੁਸ਼ ਹੋਇਆ ਏ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਕਰਾਇਆ ਪਿਆ।
ਦਿਲ ਖੁਸ਼ ਐ ਹਾਂ। ਆ ਨੰਬਰ ਜੇ ਤੇ ਐਡਰੈਸ ਮੈਂਸ਼ਨ ਆ, ਚੈੱਕ ਕਰੋ, ਚੈੱਕ ਕਰ ਲਓ ਆ ਗੱਡੀ ਦਾ ਰਿਜ਼ਲਟ। ਇਹ ਯੈਲੋ ਹੀ ਪੂਰੀ।
ਹਾਂ ਯਾਰ, ਜਮਾਂ ਯਾਰੋ ਬਈ, ਦਿਖਾਉਣਾ ਤੁਹਾਨੂੰ ਇਹਦੀ ਮੈਂ ਫੋਟੋ ਹੈਗੀ।
ਦਿਖਾਈ ਦਿਖਾਈ ਸ਼ਾਹ, ਨਜ਼ਰ ਮੈਂ ਉਹਨੂੰ ਵੇਖਾਂ। ਆਓ ਜਾਂਦੇ ਕਿਉਂ ਇਧਰਲੇ ਸਾਈਡ ਪਹਿਲਾਂ ਹਨਾ, ਮੁੜ ਕੇ ਆ ਹੋ ਰਹੀ।
ਹਾਂਜੀ,
ਬਹੁਤ ਫਰਕ ਪਿਆ। ਲੈ ਸ਼ਾਹ, ਤੇਰਾ ਨੰਬਰ ਕਿੱਥੇ ਆ?
ਮੇਰਾ ਨੰਬਰ ਜੀ ਪਚੱਤਰ ਜ਼ੀਰੋ ਅੱਸੀ ਜ਼ੀਰੋ ਚੁਰਾਸੀ ਇਕੱਤੀ।
ਬੋਲਦੇ ਬੋਲਦੇ। ਆਹ ਲੈ ਕੋਡਿੰਗ ਵਾਲਾ ਤੇ ਆਹ ਵੇਖੋ ਰਿਜ਼ਲਟ ਫੋਰਚੂਨਰ ਦਾ। ਆਓ ਜੀ, ਪੇਸ਼ ਆ ਫੇਰ ਅੱਜ ਪਵੀ ਦੋ ਦੋ ਮੀਟਰ ਵਾਲੀਆਂ ਕੇਬਲਾਂ ਲੈ ਕੇ ਤੇ ਨਾਲ ਓਰੀਜਨਲ ਅਡੈਪਟਰ ਲੈ ਕੇ। ਤੁਸੀਂ ਆਪ ਘਰੇ ਅਨਬਾਕਸਿੰਗ ਕਰੋਗੇ। ਆ ਪਵੀ, ਤੁਸੀਂ ਪਲੀਜ਼ ਦੱਸੋ।
ਸੀ ਟੂ ਲਾਈਟਨਿੰਗ ਵੀ ਦੋ ਮੀਟਰ ਲਾਈਟਨਿੰਗ ਵਾਲੀ, ਸੈਂਪਲ ਆਈਫੋਨ ਵਾਲੀ ਰੀਨਲ ਆ।
ਸੀ ਟੂ ਰੀਨਲ ਕੇਬਲਾਂ ਸੀ ਤੋਂ ਸੀ ਵੀ ਚਾਹੀਦੀ,
ਸਾਰੇ ਤਰ੍ਹਾਂ ਦੀ ਸੀ ਟੂ ਦੇ ਤਿੰਨ ਚਾਰ ਤਰ੍ਹਾਂ ਦੀਆਂ ਸਾਰੀਆਂ,
ਅਡੈਪਟਰ ਵੀ ਭਾਵੇਂ ਜਿਹੜੇ ਮਰਜ਼ੀ ਲੈ ਸਕਦੇ, ਜਿੱਦਾਂ ਦੇ ਮਰਜ਼ੀ ਆ, ਸਾਰੇ ਓਰੀਜਨਲ ਆ, ਐ ਨਹੀਂ ਕੋਈ ਵੀ ਦੇਸੀ ਕੰਮ ਤੇ।
ਯਾਨੀ ਕਿ ਐਂ ਵੀ ਹੁੰਦੀ ਕਹਾਣੀ। ਪੰਜਾਹ ਵਾਲੇ ਜਾਣੀ ਕਿ ਉਹ ਪੈਕ ਵਾਲੇ, ਜਾਣੀ ਕਿ ਆ ਅੱਧ ਰੇਟ ਦੀ, ਜਾਣੀ ਕਿ ਡਿਸਕਾਊਂਟ ਤੇ ਹੁੰਦੀ ਆ। ਹੁੰਦਾ ਰੀਨਲ ਆ ਵੀ, ਗਾਰੰਟੀ ਇਹਦੀ ਵੀ ਤਿੰਨ ਮਹੀਨੇ ਦੀ ਆ ਜਾਣੀ।
ਜੇ ਨੰਬਰ ਦੇ ਕੇ ਵਰਲਡ ਵਾਈਡ ਸ਼ਿਪਿੰਗ ਰਹੂਗੀ। ਪਹਿਲਾਂ ਵੀ ਇਹਦਾ ਬਹੁਤ ਲੋਕਾਂ ਨੇ ਮੰਗਾਈਆਂ ਤੇ ਅੱਜ ਜਿਹੜੇ ਰਹਿ ਗਏ, ਵੀਰ ਦਾ ਨੰਬਰ ਦਾ ਸੇਵ ਕਰ ਲਿਓ ਤੇ ਇਹਨੂੰ ਆਰਡਰ ਕਰ ਲਿਓ। ਦੱਸੀ
ਬਾਹਠ ਤਿੰਨ ਸੌ ਅਠਾਨਵੇਂ ਤੀਹ ਇੱਕ ਸੌ ਬਹੱਤਰ।
ਤੇ ਤੇ ਚੱਕ ਦਾਂਗੇ ਗਰੀਬੀ।
ਚੱਕ ਮੈਂ ਗਰੀਬੀ ਦੂਰ ਕਰ ਦਾਂਗਾ।
ਓਕੇ।
ਹਾਂਜੀ ਗਾਇਜ਼, ਤੁਸੀਂ ਦੇਖ ਹੀ ਲਿਓ ਸਟੋਰੀ ਗਾਇਜ਼। ਬਾਕੀ ਗਾਇਜ਼, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।